ਸਾਰੇ ਇਹ ਜਿਹੜਾ ਚੋਰ ਬਣਿਆ ਹੈ ਕਿੱਥੋਂ ਬਣਿਆ ਹੈ ਤੇ ਕਿੱਥੇ ਚੋਰੀ ਕਰਦਾ ਹੈ ਸਾਡੇ ਜਿਹੜਾ ਮੁਖੀ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਹਰ ਰੋਜ਼ ਸਾਡੇ ਡਿਸਟ੍ਰਿਕਟ ਦੇ ਵਿੱਚ ਮਾਰੇ ਅਨਸਰਾਂ ਦੀ ਭਾਲ ਲਈ ਅਤੇ ਇਹਨਾਂ ਤੇ ਨਿਗਾਹ ਬਣਾਈ ਰੱਖਣ ਲਈ ਜਿਹੜਾ ਉਹ ਨਾਕਾਬੰਦੀ ਤੇ ਪੈਟਰੋਲਿੰਗ ਕਰਾਈ ਜਾਂਦੀ ਆ ਤੇ ਜਿਸ ਦੇ ਦੌਰਾਨ ਸਾਡੇ ਕੱਲ ਇਹ ਅਸੀਂ ਨਿਰਮਲ ਸਿੰਘ ਨਿਰਮਲ ਕੁਮਾਰ ਥਾਣਾ ਤੋਂ ਪੁਲਿਸ ਪਾਰਟੀ ਸਮੇਤ ਆਪਣੇ ਪਲੇਖਾ ਚੌਂਕ ਸਾਈਡ ਨਾਕਾਬੰਦੀ ਅਤੇ ਪੈਟਰੋਲਿੰਗ ਤੇ ਮੌਜੂਦ ਸੀ ਜਿੱਥੇ ਇਹਨਾਂ ਨੂੰ ਆਪਣੇ ਸ਼ਿਵ ਮੰਦਰ ਗੜੀ ਕਾਨੂੰ ਦੇ ਪ੍ਰਧਾਨ ਮਿਲੇ ਇਹਨਾਂ ਨੂੰ ਆਪਣੇ ਨਰੇਸ਼ ਕੁਮਾਰ ਜੀ ਜਿਨ੍ਹਾਂ ਨੇ ਮਿਲ ਕੇ ਆਪਣੇ ਕੋ ਮਿਤੀ 9 10 ਸਤ 24 ਦੀ ਰਾਤ ਨੂੰ ਉਹਨਾਂ ਦੇ ਸ਼ਿਵ ਮੰਦਰ ਵਿੱਚ ਹੋਈ ਚੋਰੀ ਦੀ ਘਟਨਾ ਬਾਰੇ ਜਾਣਕਾਰੀ ਦਿੱਤੀ ਤੇ ਜਿਸ ਦੇ ਸਬੰਧ ਵਿੱਚ ਉਹਨਾਂ ਨੇ ਕੋਈ ਫੁਟੇਜ ਜਿਹੜੀ ਆ ਉਸ ਦਾ ਆਤ ਨੂੰ ਬਾਦ ਦਾ ਦੀ ਰਿਲੀਜ਼ ਹੋਈ ਸੀ ਜਾਂ ਤਿਆਰ ਹੋਈ ਸੀ ਉਸ ਵਿੱਚ ਜਿਹੜਾ ਬੰਦਾ ਸਨਾਖਤ ਹੋਣ ਤੋਂ ਬਾਅਦ ਉਸ ਬਾਰੇ ਸੂਚਨਾ ਦਿੱਤੀ ਆ ਕਿ ਇਹ ਬੰਦਾ ਜਿਹੜਾ ਆ ਸਨਾਖਤ ਸਰਟੀਫਾਈਡ ਅਸੀਂ ਕਰ ਲਿਆ ਆ ਕਿ ਇਹ ਬੰਦੇ ਦਾ ਨਾਮ ਹੈਗਾ ਦੀਪਕ ਕੁਮਾਰ ਉਰਫ ਦੀਪਾ ਉਰਫ ਨੋਨਾ ਖੋਨਾ ਕੁੱਤਰਾ ਰਾਮਪੁਰ ਵਾਸੀ ਲਗੜੋਆ ਰੇਣਵਾਲਾ ਇਹ ਸਰਟੀਫਿਕੇਟ ਹੋਇਆ ਸੀ ਤੇ ਜਿਹੜਾ ਕਿ ਲਗੜੋਆ ਦੇ ਤੋਂ ਹੁਣ ਇਸ ਵੇਲੇ ਬਰਾਚੌਰ ਦੇ ਧੀ ਵਿੱਚ ਘੁੰਮ ਫਿਰ ਰਿਹਾ ਹੈ ਤੇ ਇਹਦੇ ਕੋਲ ਹੁਣ ਇਸ ਵੇਲੇ ਅਪਾਚੀ ਜਿਹੜਾ ਆ ਉਹ ਮੋਟਰਸਾਈਕਲ ਹੈ ਨਵਾਂ ਵਿਦਆਊਟ ਨੰਬਰ ਲੈ ਕੇ ਘੁੰਮ ਫਿਰ ਰਿਹਾ ਹੈ ਜੇ ਇਹਨੂੰ ਇੱਥੇ ਨਿਗਾਹ ਪਾਈ ਜਾਵੇ ਜਾਂ ਇਹਦੀ ਸਬਕਤ ਆਕਸੀਨਾਇ ਤੇ ਪੁੱਛਾ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਹੈ ਤੇ ਜਿਸ ਦੇ ਸਬੰਧ ਵਿੱਚ ਉਹ ਵਾਰਦਾਤ ਜਿਹੜੀ ਹੋਈ ਸੀ ਇਹਨਾਂ ਦੀ ਚੋਰੀ ਦੀ ਘਟਨਾ ਬਾਰੇ ਵੀ ਜੋ ਬਿਆਨ ਦਰਜ ਕਰਾਇਆ ਜਿਸ ਦੇ ਆਧਾਰ ਤੇ ਉੱਤੇ ਅਸੀਂ ਐਫ ਆਈ ਆਰ ਨੰਬਰ 45 ਮਿਤੀ 27/7/24 ਜਿਹੜੀ ਆ ਅੰਡਰ ਸੈਕਸ਼ਨ 305 331 4 ਤੇ 317 ਦੇ ਤਹਿਤ ਦਰਜ ਅਦਸ਼ ਕਿਤੀ ਤੇਰੀ ਤੁਰੰਤ ਨਾਕਾਬੰਦੀ ਕਰਕੇ ਉੱਥੇ ਇਸ ਨੂੰ ਐ ਐਸ ਐਨ ਆਰ ਨਾਲ ਕੋਰਦੀ ਬਲਸ ਪਾਰਟੀ ਕੋਲ ਕਾਬੂ ਕਰਕੇ ਤੋਂ ਸਮੇਤ ਅਪਾਚੀ ਮੋਟਰਸਾਈਕਲ ਜਿਹੜਾ ਇਹਨੂੰ ਕਾਬੂ ਕੀਤਾ ਇਹ ਤਾਂ ਬਿਲਲੇ ਮਾਮਲੇ ਲੱਗਦੇ ਇਜ਼ੀ ਇਜ਼ੀ ਮੁਕਦਮਾ ਦਾਇਰ ਕਰਨ ਤੋਂ ਬਾਅਦ ਜਿਹੜੀ ਹੈ ਡਰਾਨੀ ਇਨਵੈਸਟੀਗੇਸ਼ਨ ਅਸੀਂ ਸਾਰੇ ਡਿਸਟ੍ਰਿਕਟ ਤੋਂ ਤੇ ਹੋਰ ਇਹਦੀ ਜਾਣਕਾਰੀ ਲਈ ਹੈ ਜਿਸ ਤੇ ਖਰਾਬ ਕੁੱਲ 12 ਮੁਕਦਮੇ ਹੋ ਰਹੇ ਇਸੇ ਤਰ੍ਹਾਂ ਹੀ ਸਨੇਚਿੰਗ ਦੇ ਐਨਡੀ ਦੇ ਔਰ ਚੋਰੀਆਂ ਦੀਆਂ ਵਾਰਦਾਤਾਂ ਦੇ ਉਹ ਦਰਜ ਸਰ ਇਹ ਜਿਹੜਾ ਬੰਦਾ ਇਹਦਾ ਪਹਿਲਾ ਵੀ ਜਿਹਦਾ ਪਿੱਛੇ ਛੋਟੀਆਂ ਹੋਈਆਂ ਨਿਕੋਲਾਸ ਵਾਲੇ ਦੁਆਲੇ ਵਿੱਚ ਉਹਦਾ ਵਿੱਚ ਵੀ ਇਹ ਸ਼ੰਕੀ ਤੱਕ ਦਾ ਬੰਦਾ ਰੱਖੋ ਅਸੀਂ ਇਹ ਤਾਂ ਹੁਣੇ ਹੋਰ ਪੁਛਕਿਸ਼ ਕਰ ਰਹੇ ਆ ਜਿਹਦਾ ਅਸੀਂ ਪੇਸ਼ ਕਰਕੇ ਇਹਨੂੰ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਹੋਰ ਵੀ ਜੋ ਤੱਤ ਸਾਹਮਣੇ ਆਣਗੇ ਉਹ ਅਸੀਂ ਸਭ ਹਮੇਸ਼ਾ ਤੇ ਜਰੂਰ ਲੈ ਕੇ ਆਵਾਂਗੇ